ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ 2026 ਦੇ ਵਿੱਚ ਆਪਾਂ ਜਾ ਰਹੇ ਹਾਂ। ਬਸ ਸਮਝ ਲਓ ਵੀ 12-13 ਘੰਟੇ ਦਾ ਸਮਾਂ ਬਾਕੀ ਹੈ। 2025 ਚਲਾ ਗਿਆ ਤੇ 26 ਆ ਗਿਆ। ਸੋ ਅੱਜ ਅਸੀਂ ਰਾਜੇਆਣੇ ਦੀ ਧਰਤੀ ਤੇ ਖੜੇ ਹਾਂ। ਮੋਗਾ ਜ਼ਿਲ੍ਹਾ ਹੈ ਤੇ ਪਿੰਡ ਰਾਜੇਆਣਾ ਬਾਘੇ ਪੁਰਾਣੇ ਦੇ ਨਾਲ ਪੈਂਦਾ ਹੈ। ਸਾਡਾ ਹਰ ਸਾਲ ਕੁਛ ਨਾ ਕੁਛ ਇਸ ਤਰ੍ਹਾਂ ਦਾ ਹੁੰਦਾ ਵੀ ਅਸੀਂ ਕੋਈ ਨਵਾਂ ਮੈਸੇਜ ਦਈਏ। ਐਤਕੀ ਦੇ ਸਾਲ ਸਾਡਾ ਤੁਰਨ ਦਾ ਅਸੀਂ ਪ੍ਰੋਗਰਾਮ ਰੱਖਿਆ ਵੀ ਅਸੀਂ 12 ਘੰਟੇ, ਦਿਨ ਦੇ 12 ਤੋਂ ਲੈ ਕੇ ਅਸੀਂ ਹੁਣ ਅੱਧੇ ਪੌਣੇ ਘੰਟੇ ਤੱਕ ਚਾਲੂ ਕਰ ਦਿਆਂਗੇ ਤੇ ਰਾਤ ਦੇ 12 ਵਜੇ ਤੱਕ ਤਾਂ ਸਾਡਾ ਟੀਚਾ ਹੈਗਾ ਹੀ ਹੈ। ਉਸ ਤੋਂ ਅੱਗੇ ਵੀ ਫਿਰ ਅਸੀਂ ਦੇਖਾਂਗੇ 16 ਘੰਟੇ, 18 ਘੰਟੇ, ਹੋ ਸਕਦਾ ਅਸੀਂ 24 ਘੰਟੇ ਲਾ ਜਾਈਏ ਜਾਂ 26 ਘੰਟੇ ਲਾ ਜਾਈਏ। ਕੋਸ਼ਿਸ਼ ਕਰਾਂਗੇ ਜਿੰਨੀ ਐਨਰਜੀ ਸਾਡੇ ਅੰਦਰ ਜਾਂ ਜਿੰਨੀ ਸਾਡੇ ਅੰਦਰ ਕਸ਼ਿਸ਼ ਹੈ, ਜਿੰਨੀ ਸਾਡੇ ਅੰਦਰ ਕੈਪੈਸਿਟੀ ਹੈ, ਅਸੀਂ ਉਹ ਪੂਰੀ ਕੱਢ ਕੇ ਲੋਕਾਂ ਨੂੰ ਇੱਕ ਮੈਸੇਜ ਦੇ ਸਕੀਏ ਕਿ ਅੱਜ ਦੇ ਯੁੱਗ ਦੇ ਵਿੱਚ ਵੀ ਇਹ ਚੀਜ਼ਾਂ ਹੁੰਦੀਆਂ ਸਾਰੀਆਂ। ਅੱਜ ਦੇ ਯੁੱਗ ਦੇ ਵਿੱਚ ਵੀ ਇਨਸਾਨ ਇਹ ਚੀਜ਼ਾਂ ਕਰ ਸਕਦਾ। ਅਗਰ ਤੁਸੀਂ ਮਨ ਪੱਖੋਂ ਜਾਗੇ ਹੈ, ਤੁਸੀਂ ਹਿੰਮਤ ਪੱਖੋਂ ਜਾਗੇ ਹੈ, ਤੁਸੀਂ ਥੋੜ੍ਹਾ ਜਿਹਾ ਮਨ ਪੱਖੋਂ ਜਾਗਰਤ ਆ ਕਿ ਨਹੀਂ ਯਾਰ, ਮੈਂ ਇਸ ਗੱਡੀ ਤੋਂ ਬਹੁਤ ਸਾਰਾ ਕੰਮ ਲੈਣਾ। ਅਗਰ ਮੈਂ ਆਲਸ ਦੇ ਵਿੱਚ ਜਿਉਣਾ ਹੈ, ਮੈਂ ਕੁਛ ਨਾ ਹੀ ਕੀਤਾ, ਮੈਂ ਤੁਰਿਆ ਹੀ ਨਾ, ਮੈਂ ਐਕਸਰਸਾਈਜ਼ ਨਾ ਕੀਤੀ, ਮੈਂ ਕੰਮ ਨਾ ਕੀਤਾ, ਜਾਂ ਕੋਈ ਮੇਰੇ ਸਮਾਰਟ ਵਰਕ ਹੈ, ਮੇਰੇ ਕੋਲੇ ਆਫਿਸ ਦਾ ਕੰਮ ਹੈ ਤੇ ਮੈਂ ਉਹ ਮੇਰੀ ਮਜਬੂਰੀ ਬਣ ਗਈ, ਤੇ ਜੇਕਰ ਸਮਾਂ ਨਾ ਕੱਢਦੇ ਤੁਸੀਂ ਸਰੀਰ ਬਾਰੇ ਤੇ ਫਿਰ ਇਹ ਚੀਜ਼ ਰੋਗਾਂ ਦੇ ਵਿੱਚ ਚਲੀ ਜਾਂਦੀ ਆ। ਆਲਸ ਦੇ ਵਿੱਚ ਪੈ ਕੇ ਇਹਨੂੰ ਰੋਗ ਲੱਗ ਜਾਂਦੇ ਆ ਤੇ ਫਿਰ ਇਨਸਾਨ ਦਾ ਖਾਤਮਾ ਹੋਣਾ ਸ਼ੁਰੂ ਹੋ ਜਾਂਦਾ। ਜਿਵੇਂ ਬਹੁਤ ਸਾਰੀ ਕੀਮਤ ਦੀ ਚੀਜ਼ ਹੈ ਤੇ ਜੇਕਰ ਆਪਾਂ ਪੂਰੀ ਏਜ ਨਹੀਂ ਹੰਢਾ ਸਕੇ ਜਾਂ ਆਪਾਂ ਪੂਰੀ ਇਹਦਾ ਰੰਗ ਰੂਪ ਨਾ ਮਾਣ ਸਕੇ ਤੇ ਫਿਰ ਅਧੂਰਾ ਰਹਿ ਗਿਆ ਤੇ ਫਿਰ ਉਹ ਗੱਲ ਬਣਦੀ ਨਹੀਂ। ਪਾਇਆ ਜੇ ਨਹੀਂ ਪਾਇਆ ਉਹ ਵੱਖਰੀਆਂ ਗੱਲਾਂ ਹੈ। ਕਿੰਨੀ ਕਮਾਈ ਕੀਤੀ ਤੁਸੀਂ, ਕਿੰਨੀ ਸੇਵਾ ਕੀਤੀ, ਕਿੰਨੀ ਆਉਣ ਵਾਲੇ ਸਮੇਂ ਲਈ ਤੁਸੀਂ ਕੀ ਕੀਤਾ, ਉਹ ਬਾਅਦ ਦੀਆਂ ਗੱਲਾਂ ਹੈ। ਲੇਕਿਨ ਫਿਜ਼ੀਕਲ ਤੇ ਫਿਟਨੈਸ ਰੱਖਣੀ, ਆਪਣੀ ਮਨ ਦੀ ਇਕਾਗਰਤਾ ਰੱਖਣੀ, ਸਮਾਜ ਲਈ ਇਹ ਇੱਕ ਮੈਸੇਜ ਹੈ। ਸਮਾਜ ਲਈ ਬਹੁਤ ਵੱਡੀ ਦੇਣ ਹੋਊਗੀ ਜੇ ਕੋਈ 80 ਸਾਲ ਦਾ ਬੰਦਾ ਦੁਨੀਆ ਤੋਂ ਜਾਂਦਾ ਹੈ। ਤਾਂ ਪ੍ਰਮਾਤਮਾ ਦੇ ਹੱਥ 'ਚ ਹੈ ਸਭ ਕੁਝ। ਇਹ ਆਪਾਂ ਆਮ ਹੀ ਸੁਣਦੇ ਹਾਂ ਕਿ ਸਭ ਕੁਝ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਹੈ, ਪਰ ਤੁਹਾਨੂੰ ਬਖਸ਼ਿਸ਼ ਕੀਤੀ ਹੈ ਪ੍ਰਮਾਤਮਾ ਨੇ, ਮਟੀਰੀਅਲ ਦੇ ਕੇ ਭੇਜਿਆ ਹੈ। ਤੁਹਾਡੇ ਵਿੱਚ ਸ਼ਾਰਪ ਮਾਈਂਡ ਹੈ, ਤੁਹਾਡੇ ਵਿੱਚ ਆਵਾਜ਼ ਦਾ ਸਟੋਰ ਹੈ, ਤੁਹਾਡੇ ਵਿੱਚ ਸੋਚ ਦਾ ਸਟੋਰ ਹੈ। ਤੁਹਾਨੂੰ ਕੁੱਲ ਸ਼ੈ ਧਰਤੀ ਤੇ ਮੌਜੂਦਾ ਉਹਨਾਂ ਨੇ ਦੇਤੀ ਹੈ ਤੇ ਉਹਨਾਂ ਨੇ ਇੱਕ ਟਾਰਚ ਫੜਾਤੀ ਹੈ ਮੱਤ ਦੀ ਕਿ ਜਾ ਤੂੰ ਹੁਣ ਰੰਗ ਰਲੀਆਂ ਮਾਣ, ਜਿਹੋ ਜਿਹਾ ਤੇਰਾ ਕਰਤਾ ਧਰਤਾ ਉਹੋ ਜਿਹਾ, ਜਿਵੇਂ ਕਹਿੰਦੇ ਹੁੰਦੇ ਸੀ ਪੁਰਾਣੇ ਕਿ ਜਿਹੋ ਜਿਹਾ ਤੇਰਾ ਅੰਨ ਪਾਣੀ ਤੇ ਉਹੋ ਜਿਹਾ ਤੇਰਾ ਕੰਮ ਜਾਣੀ। ਜਿਸ ਤਰ੍ਹਾਂ ਦੀਆਂ ਮਨ ਦੀਆਂ ਆਦਤਾਂ ਹੈ, ਤੁਹਾਡੀ ਸੋਚ ਬਣ ਗਈ, ਉਸ ਤਰ੍ਹਾਂ ਦਾ ਤੁਹਾਡਾ ਜੀਵਨ ਬਣ ਜਾਣਾ। ਸੋ ਆਓ ਅੱਜ ਆਪਾਂ ਦੇਖੀਏ ਕਿ ਆਪਾਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿ ਕੇ ਵੀ ਆਪਾਂ ਵਧੀਆ ਕਰ ਸਕਦੇ ਹਾਂ, ਕਿਉਂਕਿ ਅੱਜ ਦਾ ਜੋ ਦਾਸ ਸਰਵੇ ਕਰਦਾ ਹੈ, ਹਰ ਇੱਕ ਚੀਜ਼ ਧਰਤੀ ਤੇ ਮੌਜੂਦ ਆ ਤੇ ਹਰ ਇੱਕ ਚੀਜ਼ ਇਨਸਾਨ ਨੂੰ ਹੈਲਪ ਦੇ ਤੌਰ ਤੇ ਮਿਲ ਰਹੀ ਹੈ।
ਕਿਉਂਕਿ ਵਿਕਸਿਤ ਹੈ ਇਨਸਾਨ, ਘਰਾਂ ਦੇ ਵਿੱਚ ਦੇਖੀਏ ਜਾਂ ਹੋਰ ਵੇਖੀਏ ਮਸ਼ੀਨਰੀ ਦੇ ਹੱਕ ਨੂੰ, ਜਾਂ ਰੋਡ ਦੇਖੀਏ ਜਾਂ ਪੈਸੇ ਬਾਰੇ ਦੇਖੀਏ। ਦਾਸ ਵਾਰ-ਵਾਰ ਕਿਹਾ ਕਰਦਾ, ਪਹਿਲਾਂ ਵੀ ਬੋਲਦਾ ਸੀਗਾ ਕਿ ਦਾਸ ਨੇ ਇਹ ਵੀ ਦੇਖਿਆ ਕਿ ਖਾਤੇ ਹੀ ਨਹੀਂ ਸੀ ਬੈਂਕਾਂ ਦੇ ਵਿੱਚ, 10-12% ਜਾਂ 5% ਲੋਕਾਂ ਦੇ ਖਾਤੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਪੈਸੇ ਬਾਰੇ, ਇੱਕ ਦੂਜੇ ਤੋਂ ਲੈ ਦੇ ਕੇ ਸਾਰਦੇ ਹੁੰਦੇ ਸੀ। ਸੋ ਅੱਜ ਸਮਾਂ ਆ ਗਿਆ ਕਿ ਹਰ ਦੇ ਖਾਤਿਆਂ ਦੇ ਵਿੱਚ ਪੈਸੇ ਪਏ ਆ, ਹਰ ਕੋਲੇ ਚੰਗੇ ਘਰ ਹੈ, ਹਰ ਕੋਲੇ ਚੰਗੀਆਂ ਗੱਡੀਆਂ ਹੈ, ਲੇਕਿਨ ਫੇਰ ਵੀ ਇਨਸਾਨ ਬੋਲ ਰਿਹਾ ਕਿ ਨਹੀਂ ਹੁਣ ਕਲਯੁੱਗ ਆ। ਸੋ ਅੱਜ ਮੈਂ ਬੇਨਤੀ ਕਰਨੀ ਚਾਹੁੰਦਾ ਮੇਰੇ ਰੰਗਲੇ ਪੰਜਾਬ ਨੂੰ ਕਿ ਅੱਜ ਸਤਯੁਗ ਹੈ, ਪਰ ਹਿੰਮਤ ਕਰਨੀ, ਸਮਝ ਬਣਾ ਕੇ ਚੱਲਣਾ ਇਹ ਤੁਹਾਡਾ ਫਰਜ਼ ਹੈ। ਸੋ ਅਸੀਂ ਇਹ ਪ੍ਰੋਗਰਾਮ ਲਿਖਿਆ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜੀ ਸੇਵਾ ਕੀਤੀ ਹੈ ਖਾਣ ਪੀਣ ਦੀ, ਦੁੱਧ ਦੀ, ਫਲ ਦੀ, ਹੋਰ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਮੈਂ ਦੇਖ ਰਿਹਾ ਸਾਡੇ ਕੋਲੇ ਪਈਆਂ ਹੈ। ਇਹ ਇੱਕ ਰਾਜੇਆਣੇ ਤੋਂ ਸੰਸਥਾ ਬਣੀ ਹੈ ਤੇ ਨਾਂ ਉਹਨਾਂ ਉਹ ਸੰਸਥਾ ਦਾ ਹੈਗਾ NRI
Helping Hands of Rajiana.
Help,
Helping Hands of
ਹਾਂ ਹੈਲਪ ਹੈਂਡ, ਤੁਸੀਂ ਬੋਲੋ, ਤੁਸੀਂ ਬੋਲੋ।
Helping Hands of Rajiana.
ਹਾਂ, ਹੈਲਪ ਹੈਂਡ ਔਰ ਰਾਜੇਆਣਾ, ਇਸ ਤਰ੍ਹਾਂ ਦਾ ਨਾਂ ਹੈ। ਪਰਮਾਤਮਾ ਇਸ ਸੰਸਥਾ ਨੂੰ ਬਹੁਤ ਚੜ੍ਹਦੀ ਕਲਾ ਰੱਖੇ, ਕਿਉਂਕਿ ਇਹ ਹਰ ਮਤਲਬ ਉਹ ਕੰਮ ਕਰਦੇ ਆ, ਜਿਵੇਂ ਕੁੜੀਆਂ ਦੇ ਵਿਆਹ ਹੈ, ਕਿਸੇ ਬਜ਼ੁਰਗ ਦੇ ਮਤਲਬ ਕੋਈ ਟਰੀਟਮੈਂਟ ਕਰਨਾ ਜਾਂ ਦਵਾਈਆਂ ਦਾ ਜਾਂ ਕੋਈ ਹੋਰ ਖਰਚਾ ਹੈ ਆਪਣੇ ਸਮਾਜ ਦੇ ਵਿੱਚ ਜਿਹੜਾ ਇਨਸਾਨ ਨਹੀਂ ਕਰ ਸਕਦਾ, ਉਹਦੀ ਮਦਦ ਦੇ ਲਈ ਇਹ ਖੜ੍ਹ ਜਾਂਦੇ ਆ। ਤੇ ਪਰਮਾਤਮਾ ਕਰੇ ਇਹੋ ਜਿਹੀਆਂ ਸੰਸਥਾ ਹਰ ਪਿੰਡ ਦੇ ਵਿੱਚ, ਹਰ ਜ਼ਿਲ੍ਹਿਆਂ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਹੈ। ਕਿਉਂਕਿ ਦਾਸ ਤਾਂ ਕਦੇ ਕਦੇ ਕਿਹਾ ਕਰਦਾ, ਉਹ ਮੱਤ ਬਹੁਤ ਵਧੀਆ ਜਾਪਾਨ ਦੀ ਹੈ ਜਿਹੜੀ ਕਿਸੇ ਦੀ ਮਦਦ ਕਰਦੀ ਹੈ, ਜਿਹੜੀ ਕਿਸੇ ਗਰੀਬ ਗੁਰਬੇ ਲਈ ਖੜ੍ਹਦੀ ਹੈ। ਉਹ ਮਦਦ ਜਿਹੜੀ ਹੈ, ਉਹ ਸੋਚ ਹੈ ਇਨਸਾਨ ਦੀ, ਉਹ ਜਾਪਾਨ ਦੀ ਬਣੀ ਹੋਈ ਆ। ਸਭ ਤੋਂ ਵਧੀਆ ਜਿਹੜਾ ਮਨ ਹੈ ਉਸ ਇਨਸਾਨ ਦਾ ਹੈ ਜਿਹੜਾ ਹਲੀਮੀ ਚ ਉਤਰ ਕੇ ਕਿਸੇ ਪ੍ਰਤੀ ਕੋਈ ਹੈਲਪ ਕਰਦਾ ਹੈ, ਜਿਹੜਾ ਕਿਸੇ ਦੀ ਰਿਸਪੈਕਟ ਕਰਦਾ ਹੈ, ਜਿਹੜਾ ਨਿਮਰਤਾ ਦੇ ਵਿੱਚ ਜਿਉਂਦਾ ਹੈ, ਆਪ ਵੀ ਸਹੀ ਜਿਉਂਦਾ ਤੇ ਦੂਜਿਆਂ ਲਈ ਵੀ ਉਪਦੇਸ਼ ਵੰਡਦਾ ਹੈ ਕਿ ਸੱਜਣਾ ਤੂੰ ਨਿਮਰਤਾ ਦੇ ਵਿੱਚ ਜਿਉ, ਤੂੰ ਆਗਿਆਕਾਰੀ ਦੇ ਵਿੱਚ ਬਣ ਕੇ ਜਿਉ, ਤਾਂ ਕਿ ਤੈਨੂੰ ਕਦੇ ਵੀ ਤੇਰੀ ਜ਼ਿੰਦਗੀ ਦਾ ਸਮਾਂ ਉਹ ਦੁੱਖਾਂ ਦੇ ਵਿੱਚ ਨਹੀਂ ਭੇਜਦਾ। ਸੋ ਪ੍ਰਮਾਤਮਾ ਇਸ ਸੰਸਥਾ ਨੂੰ, ਆ ਵੀਰ ਸਾਡੇ ਕੋਲੇ ਆਏ ਹੈ, ਸਦਾ ਹੀ ਚੜ੍ਹਦੀ ਕਲਾ 'ਚ ਰੱਖੇ। ਇਹੋ ਜਿਹੀਆਂ ਸੰਸਥਾ, ਇਹੋ ਜਿਹੇ ਇਨਸਾਨ ਘਰ ਘਰ ਪੈਦਾ ਹੋਣ। ਚੰਗੇ ਕਰਮ ਹੈ ਰਾਜਿਆਣੇ ਪਿੰਡ ਦੇ ਜਿਹੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਕਰ ਰਹੇ ਆ, ਕਿਉਂਕਿ ਗਰੀਬ ਗੁਰਬਿਆਂ ਦੀਆਂ ਹੈਲਪਾਂ ਕਰਨੀਆਂ ਜਾਂ ਟਰੀਟਮੈਂਟ ਕਿਸੇ ਗਰੀਬ ਗੁਰਬੇ ਦਾ ਮਤਲਬ ਪਿੱਛੇ ਖੜ੍ਹ ਜਾਣਾ, ਕਿਸੇ ਦੀ ਬਿਮਾਰੀ ਦੇ ਪਿੱਛੇ, ਜਾਂ ਕੁੜੀਆਂ ਗਰੀਬ ਘਰ ਦੀਆਂ ਉਹਨਾਂ ਦੇ ਮੈਰਿਜਾਂ, ਉਹਨਾਂ ਦੇ ਵਿਆਹ ਕਰਨੇ, ਉਹਨਾਂ ਦੇ ਪਿੱਛੇ ਖੜ੍ਹ ਜਾਣਾ, ਜਾਂ ਕੋਈ ਹੈਲਥ ਲਈ ਕੈਂਪ ਲੱਗਦੇ ਆ, ਬੱਚਿਆਂ ਨੂੰ ਲੋੜ ਹੈ, ਉਹਨਾਂ ਦੇ ਪਿੱਛੇ ਖੜ੍ਹ ਜਾਣਾ, ਉਹ ਅੱਜ ਸਮੇਂ ਦੀ ਜ਼ਰੂਰਤ ਹੈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀਆਂ ਸੰਸਥਾ ਨੂੰ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ, ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਇਹ ਚੀਜ਼ਾਂ ਖੜ੍ਹੀਆਂ ਕਰ ਦਿਓ, ਤਾਂ ਕਿ ਸੈਮੀਨਾਰ ਲੱਗਣ, ਆਪਣੇ ਮੱਤ ਦੇ ਤਲ ਤੇ ਇਨਸਾਨ ਨੂੰ ਗਿਆਨਵਾਨ ਬਣ ਜੇ, ਉਹਦਾ ਜਿਹੜਾ ਕ੍ਰੋਧ ਹੈ, ਉਹਦਾ ਜਿਹੜਾ ਹੰਕਾਰ ਹੈ, ਉਹਦੀ ਜਿਹੜੀ ਚੀਟਿੰਗ ਹੈ ਮਨ ਦੇ ਵਿੱਚ, ਉਹਨੂੰ ਇਹ ਚੀਜ਼ ਦਾ ਪਤਾ ਲੱਗ ਜੇ ਕਿ ਮੈਨੂੰ ਦੁੱਖ ਹੋਰ ਨਹੀਂ ਕੋਈ ਦਿੰਦਾ, ਮੇਰੇ ਮਨ ਚੋਂ ਨਿਕਲੇ ਵਲਵਲੇ ਆ, ਮੇਰੀ ਮਨ ਚੋਂ ਨਿਕਲੀ ਇੱਕ ਆਵਾਜ਼ ਆ ਜਿਹੜੀ ਮੇਰੇ ਅੰਦਰ ਦੁੱਖ ਪੈਦਾ ਕਰਦੀ ਹੈ।
ਰੂਟੀਨ ਦੇ ਵਿੱਚ ਮੇਰਾ ਕੀਤਾ ਹੋਇਆ ਕਰਤਾ ਹੈ ਜਿਹੜਾ ਮੈਨੂੰ ਦੁੱਖ ਪੈਦਾ ਕਰਦੀ। ਅਗਰ ਮੈਂ ਇਹ ਦੋਨਾਂ ਚੀਜ਼ਾਂ ਨੂੰ ਸੋਧ ਲਾਂ ਤੇ ਫਿਰ ਇਹ ਚੀਜ਼ ਨੂੰ ਮੈਂ ਕਰਦਾ ਰਵਾਂ ਤੇ ਫਿਰ ਪ੍ਰਮਾਤਮਾ ਕਰੇ ਸਾਰੀ ਜ਼ਿੰਦਗੀ। ਕਦੇ ਕਦੇ ਦਾਸ ਕਿਹਾ ਕਰਦਾ ਵੀ ਇਹ ਸਵਰਗ ਹੈ ਧਰਤੀ, ਇਹ ਸਵਰਗ ਨੂੰ ਮਾਣਨ ਲਈ ਅਗਰ ਤੁਹਾਡੀ ਮੱਤ ਦਾ ਵਹਾਅ ਸਹੀ ਰਾਈਟ ਪਾਸੇ ਚਲਿਆ ਜਾਂਦਾ ਹੈ ਜਾਂ ਮੱਤ ਪੂਰੀ ਉਹਦੀ ਪਰਸੈਂਟੇਜ ਤਾਹਾਂ ਚੱਕੀ ਹੋਈ ਹੈ ਤੇ ਉਹਦੇ ਚੋਂ ਨਿਕਲੇ ਹੋਏ ਬੋਲ, ਉਹਦੇ ਚੋਂ ਨਿਕਲੀ ਹੋਈ ਸੋਚ ਜਿਹੜੀ ਹੈ ਚੰਗਾ ਕੰਮ ਕਰਦੀ ਹੈ ਤੇ ਫਿਰ ਸਾਰੀ ਜ਼ਿੰਦਗੀ ਸਵਰਗ ਬਣ ਜਾਂਦੀ ਆ। ਛੋਟੇ ਛੋਟੇ ਬੱਚੇ ਆ, ਮੈਂ ਅੱਜ ਤੋਂ ਹੀ ਇਹਨਾਂ ਨੂੰ ਕਹਿੰਦਾ ਹੁੰਦਾ ਕਿ ਤੁਸੀਂ ਆਪਣੇ ਬੋਲਾਂ ਨੂੰ, ਆਪਣੇ ਸੁਭਾਅ ਨੂੰ ਸ਼ਿੰਗਾਰ ਕੇ ਰੱਖੋ। ਹਰ ਦਿਨ ਪੁੱਛਦੇ ਰਹੋ ਕਿ ਮੇਰੀ ਬੋਲੀ ਰਾਈਟ ਹੈ, ਮੇਰਾ ਸੁਭਾਅ ਰਾਈਟ ਹੈ। ਅਗਰ ਤੁਸੀਂ ਦੋਨੇ ਚੀਜ਼ਾਂ ਦਾ ਇਹ ਮੇਲ ਜੋਲ ਕਰ ਲਿਆ, ਸੁਭਾਅ ਬਹੁਤ ਨਿੱਘਾ, ਬਰਦਾਸ਼ਤ ਦਾ ਮਾਦਾ ਵੱਧ ਗਿਆ, ਤੁਹਾਡੇ ਬੋਲ ਬਹੁਤ ਇਕਾਗਰਤਾ ਵਾਲੇ ਆ, ਤੁਸੀਂ ਸੰਘਰਸ਼ੀ ਹੈ, ਤੇ ਫਿਰ ਹਰ ਕੰਮ ਤੁਹਾਡੇ ਮੂਹਰੇ ਲੱਗ ਜਾਊਗਾ। ਤੇ ਜਦੋਂ ਹਰ ਕੰਮ ਤੁਹਾਡੇ ਮੂਹਰੇ ਲੱਗ ਗਿਆ ਤੇ ਤੁਹਾਨੂੰ ਹਰ ਵਸਤੂ ਧਰਤੀ ਦੇ ਉੱਤੇ ਜੋ ਚੀਜ਼ ਪਈ ਹੈ ਬ੍ਰਹਿਮੰਡ ਦੇ ਵਿੱਚ ਬਣਾਈ ਹੈ ਪ੍ਰਮਾਤਮਾ ਨੇ, ਤੇ ਫਿਰ ਉਹ ਚੰਗੀ ਲੱਗਣ ਲੱਗ ਜਾਊਗੀ। ਤੇ ਫਿਰ ਐਂ ਹੋਊਗਾ ਜਿਵੇਂ ਕੋਈ ਤੰਦਰੁਸਤ ਬੰਦਾ ਹਰ ਇੱਕ ਚੀਜ਼ ਨੂੰ ਕਹਿੰਦਾ ਲਿਆ ਯਾਰ ਆਪਾਂ ਖਾ ਲੈਂਦੇ ਆ, ਤੇ ਬਿਮਾਰ ਬੰਦਾ ਬੰਦਸ਼ਾਂ ਰੱਖਦਾ ਵੀ ਮੈਥੋਂ ਨਹੀਂ ਖਾਧੀ ਜਾਣੀ, ਮੈਂ ਨਹੀਂ ਖਾ ਸਕਦਾ। ਇਵੇਂ ਹੀ ਬਿਮਾਰ ਮਨ ਜਿਹੜਾ ਇਹ ਸਾਰੀ ਵਸਤੂ ਨੂੰ ਰਿਜੈਕਟ ਕਰਦਾ ਜਾਂਦਾ ਤੇ ਥੋੜ੍ਹਿਆਂ ਜਿਹਿਆਂ ਨੂੰ ਚੰਗਾ ਹੀ ਕਰਦਾ, ਬਾਕੀਆਂ ਨੂੰ ਕਹਿੰਦਾ ਨਹੀਂ ਦੁਨੀਆ ਹੁਣ ਮਾੜੀ ਹੈ। ਤੇ ਜੇ ਮਨ ਠੀਕ ਹੋਵੇ, ਮਨ ਰਾਈਟ ਹੋਵੇ, ਤੇ ਫਿਰ ਉਹਨੂੰ ਹਰ ਇੱਕ ਚੀਜ਼ ਐਂ ਲੱਗਦੀ ਆ ਵੀ ਕੁਦਰਤ ਨੇ ਘੜ ਘੜ ਕੇ ਬਣਾਈ ਹੈ ਸੱਚਾ ਪਾਤਸ਼ਾਹ, ਇੰਨੇ ਵਧੀਆ ਮੌਸਮ, ਇੰਨੇ ਵਧੀਆ ਦਰਖਤ ਆ ਇਹ, ਇੰਨਾ ਵਧੀਆ ਗਰਾਊਂਡ ਆ ਇਹ, ਇੰਨੀ ਵਧੀਆ ਧਰਤੀ ਆ ਇਹ, ਇੰਨੇ ਵਧੀਆ ਇਨਸਾਨ ਹੈ, ਤੇ ਫਿਰ ਉਹ ਇਸ ਤਰ੍ਹਾਂ ਦੀ ਆਵਾਜ਼ ਕਰਦਾ। ਸੋ ਇਸ ਤਰ੍ਹਾਂ ਕਰਕੇ ਆਪਾਂ ਖੁਦ ਨੂੰ ਵੀ ਇਸ ਤਰ੍ਹਾਂ ਕਰੀਏ ਤੇ ਆਪਾਂ ਲੋਕਾਂ ਪ੍ਰਤੀ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਦਈਏ। ਸੋ ਮੇਰਾ ਅੱਜ ਨਵੇਂ ਸਾਲ ਦੇ ਵਿੱਚ ਇਹੀ ਮੈਸੇਜ ਹੈ ਕਿ 2026 ਚੜ੍ਹ ਰਿਹਾ, ਸਮੇਂ ਨੇ ਲੰਘਦੇ ਜਾਣਾ, ਸਮਾਂ ਰੁਕਦਾ ਨਹੀਂਗਾ। ਵਕਤ ਨਾ ਲੱਭਾ ਕਾਦੀਆਂ ਜਿੰਨਾ ਢੂੰਡੇ ਵੇਦ ਕੁਰਾਨ, ਵਕਤ ਨਹੀਂ ਲੱਭਦਾ ਤੇ ਇਹਦੇ ਵਿੱਚ ਹੀ ਰਹਿ ਕੇ ਇਨਸਾਨ ਨੇ ਚੱਲਣਾ, ਇੱਕੇ ਵਾਰੀ ਜੀਵਨ ਮਿਲਣਾ ਹੈ। ਆਪਣੇ ਆਪ ਨੂੰ ਠੀਕ ਕਰਨਾ ਤੁਹਾਡਾ ਫਰਜ਼ ਹੈ। ਕਮੀ ਕਿਸੇ ਵੀ ਚੀਜ਼ ਦੀ ਹੈ ਨਹੀਂਗੀ। ਮੱਤ ਪੱਖੋਂ ਪਰਸੈਂਟੇਜ ਚੱਕਦੇ ਰਹੋ, ਪੁੱਛਦੇ ਰਹੋ, ਬੁੱਕਸਾਂ ਚੰਗੀਆਂ ਦੇ ਨਾਲ ਟਾਕਰਾ ਲਾਉਂਦੇ ਰਹੋ, ਚੰਗੇ ਇਨਸਾਨਾਂ ਕੋਲੇ ਬੈਠ ਕੇ, ਚੰਗੇ ਇਨਸਾਨਾਂ ਕੋਲੇ ਜਾ ਕੇ ਆਪਣੇ ਆਪ ਨੂੰ ਪੁੱਛਦੇ ਰਹੋ ਵੀ ਮੈਂ ਕਿੱਥੇ ਕੁ ਖੜਾ ਹਾਂ, ਫਿਰ ਅੱਗੋਂ ਜਵਾਬ ਤੁਹਾਨੂੰ ਮਿਲਦਾ ਰਹੂਗਾ। ਸੋ ਸੱਚੇ ਪਾਤਸ਼ਾਹ ਇਸ ਨਗਰ ਦੀ, ਇਸ ਸੰਸਥਾ ਦੀ ਸਦਾ ਚੜ੍ਹਦੀ ਕਲਾ 'ਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, ਬਹੁਤ ਬਹੁਤ ਧੰਨਵਾਦ। ਓਕੇ ਸਰ ਜੀ, ਬਹੁਤ ਬਹੁਤ ਧੰਨਵਾਦ ਜੀ ਆਇਆਂ ਦੇ। ਤੁਸੀਂ ਬਹੁਤ ਵਧੀਆ ਜ਼ਿਆਦੇ ਪ੍ਰਮਾਤਮਾ ਦੇ ਅਸੀਂ ਹਾਜ਼ਰ ਨਾਜ਼ਰ ਆ ਕਿ ਸਾਰੇ ਬੱਚੇ ਅਰਦਾਸ ਕਰਦੇ ਆ ਕਿ ਤੁਹਾਡੀ ਸੰਸਥਾ ਨੂੰ, ਤੁਹਾਨੂੰ ਰੰਗ ਭਾਗ ਲੱਗਦੇ ਰਹਿਣ। ਤੁਸੀਂ ਬਹੁਤ ਚੰਗਾ ਕੰਮ ਕਰਦੇ ਹੋ, ਬਹੁਤ ਚੰਗਾ ਕੰਮ ਕਰਦੇ ਹੋ।